ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਨੂੰ ਵੀ ਪਤਾ ਵੀ ਹੁਣ ਟਾਈਆਂ ਪੈ ਗਈਆਂ ਮੇਰੇ ਵੀਰੋ, ਮੈਚ ਫਸ ਗਏ ਆ ਤੇ ਕਿਹੜਾ ਜੋ ਹੈ ਮੈਚ ਕਿਹਦੇ ਨਾਲ ਫਸਿਆ ਉਸ ਦੇ ਬਾਰੇ ਵੀ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਕਿਉਂਕਿ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ Kabaddi ਦੀਆਂ ਮਿਲਦੀਆਂ ਰਹਿਣ, ਤਾਂ ਕਰਕੇ ਜ਼ਰੂਰ ਕਰਿਓ, ਬਿਲਕੁਲ ਫ੍ਰੀ ਹੁੰਦਾ। ਤੇ ਬਾਕੀ ਮੇਰੇ ਵੀਰੋ, ਅੱਜ ਪਹਿਲਾਂ ਬਾਗੜੀਆਂ ਦੀ ਚੈਂਪੀਅਨਸ਼ਿਪ ਤੁਹਾਨੂੰ ਵੀ ਪਤਾ ਵੀ ਜਦੋਂ ਕਰਵਾਈ ਜਾਂਦੀ ਆ, ਦਰਸ਼ਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ, ਕੱਲਾ ਜੋ ਹੈ Live ਦੇਖਣ ਵਾਲਿਆਂ ਨੂੰ ਨਹੀਂ, ਜੋ ਉੱਥੇ ਪਹੁੰਚਦੇ ਆ, ਕਿਉਂਕਿ ਦਰਸ਼ਕ ਚਾਹੁੰਦੇ ਹੁੰਦੇ ਆ ਪਹਿਲਾਂ ਅਪਡੇਟ ਮਿਲ ਜੇ ਕਿਹੜੇ ਖਿਡਾਰੀ ਨੇ ਖੇਡਣਾ, ਕਿਹਦਾ ਮੈਚ ਫਸ ਗਿਆ। ਤਾਂ ਕਈਆਂ ਨੇ ਪਲਾਨ ਵੀ ਬਣਾਉਣਾ ਹੁੰਦਾ, ਜਾਣਾ ਵੀ ਹੁੰਦਾ ਫਿਰ ਚੈਂਪੀਅਨਸ਼ਿਪ ਦੇਖਣ। ਉਸ ਦਿਨ ਮੇਰੇ ਵੀਰੋ ਇਕੱਠ ਵੀ ਵੱਡਾ ਹੁੰਦਾ। ਚੈਂਪੀਅਨਸ਼ਿਪ ਮੇਰੇ ਵੀਰੋ 7 ਫਰਵਰੀ ਦੇ ਦਿਨ ਮੈਚ ਪਹਿਲਾਂ ਹੀ ਰੱਖਤਾ ਟਾਈਮ ਵੀ, ਤਾਂ ਇਹ ਗੱਲ ਕਾਲੇ ਦੀ ਵਧੀਆ ਲੱਗਦੀ ਆ ਵੀ ਪਹਿਲਾਂ ਹੀ ਮੇਰੇ ਵੀਰੋ ਟੂਰਨਾਮੈਂਟ ਦਾ ਵਧੀਆ ਡਿਸਪਲਨ ਹੁੰਦਾ। ਦੇਖਿਓ ਤੁਸੀਂ ਬਾਗੜੀਆਂ ਚੈਂਪੀਅਨਸ਼ਿਪ ਤੇ ਨਾ ਹੀ ਕੋਈ ਪੈਸੇ ਜੇ ਲੱਗਣਗੇ, ਨਾ ਹੀ ਕਿਸੇ ਦਾ ਨਾਂ ਬੋਲਿਆ ਜਾਂਦਾ, ਗੁਪਤ ਦਾਨ ਹੀ ਹੁੰਦਾ ਮੇਰੇ ਜੋ ਹੈ ਸਾਰਿਆਂ ਦਾ। ਇਦਾਂ ਚੀਜ਼ ਵਧੀਆ ਲੱਗਦੀ ਹੈ ਇਹਨਾਂ ਦੇ ਟੂਰਨਾਮੈਂਟ ਤੇ, ਨਾ ਹੀ ਤੁਹਾਨੂੰ ਗਰਾਊਂਡ 'ਚ ਕੋਈ ਵਾਧੂ ਬੰਦਾ ਦੱਸਣਾ। ਇਹ ਚੀਜ਼ਾਂ ਨਾਲ ਮੇਰੇ ਵੀਰੋ ਟੂਰਨਾਮੈਂਟ ਹੋਰ ਵੀ ਉੱਪਰ ਜਾਂਦੇ ਆ। ਖਿਡਾਰੀਆਂ ਦੀ ਗੱਲ ਕਰੀਏ, ਸਾਰੀ ਟੌਪ ਦੇ ਖਿਡਾਰੀ ਖੇਡਣੇ ਆ। ਪਹਿਲਾ ਮੈਚ ਮੇਰੇ ਵੀਰੋ, ਪਹਿਲਾ ਮੈਚ 7 ਫਰਵਰੀ ਦੇ ਦਿਨ 11 ਵਜੇ ਜੋ ਹੈ ਸ਼ੁਰੂ ਕਰ ਦਿੱਤਾ ਜਾਵੇਗਾ। ਜੇ ਖਿਡਾਰੀ ਤੇ ਕੋਚ ਵੀ ਨਾਲ ਸਾਥ ਦੇਣ ਤਾਂ ਹੋ ਵੀ ਜ਼ਰੂਰ ਜਾਵੇਗਾ ਪੂਰੇ ਸਮੇਂ ਤੇ ਹੀ। ਬਠਿੰਡੇ ਮਾਨਸੇ ਦਾ ਮੈਚ ਮੇਰੇ ਵੀਰੋ ਹੁਸ਼ਿਆਰਪੁਰ ਪਠਾਨਕੋਟ ਦੇ ਨਾਲ ਫਸਿਆ ਹੋਇਆ, ਫਿਰ 11:45 ਤੇ ਸਮਾਪਤੀ ਇਸ ਜੋ ਹੈ ਮੈਚ ਦੀ ਹੋਵੇਗੀ, ਫਿਰ ਅਗਲਾ ਮੈਚ ਚੱਲੇਗਾ। ਇਸੇ ਤਰ੍ਹਾਂ ਹੀ ਆ ਕਪੂਰਥਲਾ ਤੇ ਜੋ ਹੈ ਇੱਕ ਹਰਿਆਣੇ ਦੀ ਟੀਮ ਆ, ਯਾਨੀ ਕਿ ਉਹਨਾਂ ਦੀ ਟੀਮ ਮੇਰੇ ਵੀਰੋ ਵਾਈ ਦੇ ਵਿੱਚ ਆ। ਬਾਕੀ ਪਹਿਲੇ ਰਾਊਂਡ ਦੇ ਵਿੱਚ ਹੀ ਮੈਚ ਹੋਣਗੇ। ਤੇ ਜੋ ਹੈ ਬੈਸਟਾਂ ਨੂੰ ਇੱਥੇ ਨਿਊ ਹਾਲੈਂਡ ਟਰੈਕਟਰ ਆ, ਸਾਰਿਆਂ ਨੂੰ ਹੀ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿੰਨੇ ਆ। 4 ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 3 ਲੱਖ ਆ। ਇਸ ਚੈਂਪੀਅਨਸ਼ਿਪ ਦੀਆਂ ਗੱਲਾਂ ਜੋ ਆ ਸਾਲ ਭਰ ਮੇਰੇ ਵੀਰੋ ਚੱਲਦੀਆਂ ਤੇ ਇਸ ਵਾਰ ਲੇਟ ਕਰਵਾਈ ਜਾ ਰਹੀ ਆ ਕਿਉਂਕਿ ਕੁਝ ਵੱਖਰਾ ਕਰਨ ਨੂੰ ਫਿਰਦਾ ਸੀ ਬਾਗੜੀਆਂ ਵਾਲਾ ਕਾਲਾ ਬਾਈ ਵੀ, ਤੇ ਵੱਖਰੀ ਚੀਜ਼ ਹੋਣੀ ਆ। ਤੇ ਮੇਰੇ ਵੀਰੋ ਮੈਚ ਫਸ ਗਏ ਆ, ਤੁਹਾਨੂੰ ਕੀ ਲੱਗਦਾ ਜਲੰਧਰ ਬਾਜੀ ਮਾਰੂ? ਕਿਉਂਕਿ ਭਾਰੀ ਟੀਮ ਜਲੰਧਰ ਦੀ ਵੀ ਹੁੰਦੀ ਆ, ਇੱਕ ਜ਼ਿਲ੍ਹੇ ਦੀ ਹੋਈ ਐਨ ਟੌਪ ਦੀ ਟੀਮ ਪਹੁੰਚਦੀ ਹੁੰਦੀ ਆ। ਪਾਲੇ ਦੇ ਬੈਕ 'ਚ ਪੇਨ ਆ, ਬੈਕ 'ਚ ਸੱਟ ਦੇ ਕਾਰਨ ਉਹ ਨਹੀਂ ਖੇਡਦਾ। ਦੁੱਲਾ ਬੱਗਿਆਂ ਵਾਲਾ ਵੀ ਹੋਊਗਾ, ਇੱਥੇ ਸਾਰੇ ਖਿਡਾਰੀ ਹੋਣੇ ਆ। ਕਪੂਰਥਲੇ ਦੀ ਟੀਮ ਵੀ ਕਾਫੀ ਭਾਰੀ ਹੁੰਦੀ ਆ। ਉਧਰ ਗੱਲ ਕਰੀਏ ਸੰਗਰੂਰ ਬਰਨਾਲੇ ਦੀ ਟੀਮ ਵੀ, ਯਾਨੀ ਕਿ ਸਾਰੀਆਂ ਹੀ ਜ਼ਿਲ੍ਹੇ ਦੀਆਂ ਟੀਮਾਂ ਇੱਕ ਤੋਂ ਇੱਕ ਵਧੀਆ। ਮੋਗੇ ਮੁਕਤਸਰ ਵਾਲੇ ਵੀ ਘੈਂਟ ਹੀ ਕਰਦੇ ਆ ਕੰਮ। ਜੱਗੂ ਦੀ ਘਾਟ ਮਹਿਸੂਸ ਹੋਊਗੀ, ਸ਼ੀਲੂ ਦੀ ਵੀ ਘਾਟ ਮਹਿਸੂਸ ਹੋਊਗੀ ਇਸ ਚੈਂਪੀਅਨਸ਼ਿਪ ਦੇ ਵਿੱਚ।
ਵੱਡੇ ਵੱਡੇ ਖਿਡਾਰੀ ਹੋਰ ਸਾਰੇ ਹੀ ਖੇਡਣੇ ਆ। ਬਾਕੀ ਇਹਨਾਂ ਖਿਡਾਰੀਆਂ ਦਾ ਜ਼ਰੂਰ ਹੋਊਗਾ ਵੀ ਨਹੀਂ ਖੇਡ ਰਹੇ, ਜ਼ਿਲ੍ਹੇ ਨੂੰ ਵੀ ਹੁੰਦਾ ਹੋਊਗਾ, ਜ਼ਿਲ੍ਹੇ ਦੀ ਟੀਮ ਨੂੰ ਜਦੋਂ ਜ਼ਿਲ੍ਹਾ ਜੇਕਰ ਉੱਪਰ ਲੈ ਕੇ ਜਾਣਾ ਤਾਂ ਹੁੰਦਾ ਹੀ ਆ। ਬਾਕੀ ਦੇਖਦੇ ਆ ਕਿਹੜਾ ਲੈ ਕੇ ਜਾਊਗਾ ਮੈਚ। ਜਿਹੜੀ ਲਿਸਟ ਤੁਹਾਨੂੰ ਦਿਖਾਈ ਹੈ, ਇਹਨਾਂ ਦੇ ਮੈਚ ਹੋਣੇ ਆ, ਇਹ ਮੈਚ ਹੋਣੇ ਆ। ਦੇਖਦੇ ਆ ਬਾਕੀ ਕੀ ਬਣਦੀ ਆ ਗੱਲਬਾਤ, ਇਹ ਤੁਹਾਨੂੰ ਅਪਡੇਟ ਦੇਣੀ ਸੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਬਾਕੀ ਜੋ ਆ ਦੁੱਗਾਂ ਵਾਲੇ ਖੁਸ਼ੀ ਦੀ ਵੀ ਘਾਟ ਮਹਿਸੂਸ ਹੋਣੀ ਆ। ਧੰਨਵਾਦ।